ਸਿੱਧੂ ਮੂਸੇਵਾਲਾ ਸੰਬੰਧੀ ਇੱਕ ਮੁੱਦਾ ਲਗਾਤਾਰ ਚੱਲਦਾ ਪਿਆ ਹੈ ਔਰ ਸਿੱਧੂ ਮੂਸੇਵਾਲੇ ਦੇ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਸੋਸ਼ਲ ਮੀਡੀਆ ਦੇ ਉੱਤੇ ਇੱਕ ਕਿਸਮ ਦੀ ਹਰਾਸਮੈਂਟ ਝੱਲਦੇ ਨਜ਼ਰ ਆ ਰਹੇ ਨੇ। ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਸੋਸ਼ਲ ਮੀਡੀਆ ਦਾ ਰੁਖ ਕੀਤਾ ਔਰ ਇਸ ਬਾਬਤ ਜਾਣਕਾਰੀ ਸਾਂਝੀ ਕਰਨ ਦੀ ਕੋਸ਼ਿਸ਼ ਤਾਂ ਕੀਤੀ ਹੈ, ਪਰ ਇਹਨਾਂ ਮਸਲਿਆਂ ਨੂੰ ਗੰਭੀਰਤਾ ਨਾਲ ਸਮਝਣ ਦੀ ਲੋੜ ਹੈ। ਖੈਰ, ਜੇ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਦੀ ਗੱਲ ਕਰੀਏ ਤਾਂ ਉਹਨਾਂ ਨੇ ਸੋਸ਼ਲ ਮੀਡੀਆ ਦਾ ਰੁਖ ਕੀਤਾ, ਫੇਸਬੁੱਕ ਦੇ ਉੱਤੇ ਪੋਸਟ ਪਾਈ ਔਰ ਫੈਨਸ ਦਾ ਧੰਨਵਾਦ ਕਰਦਿਆਂ ਉਹਨਾਂ ਨੂੰ ਕਿਹਾ ਕਿ ਅਫਵਾਹਾਂ ਦੇ ਉੱਤੇ ਬਿਲਕੁਲ ਯਕੀਨ ਨਾ ਕੀਤਾ ਜਾਵੇ ਔਰ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਜੋ ਕੁਝ ਵੀ ਜਾਣਕਾਰੀ ਹੋਵੇਗੀ ਪਰਿਵਾਰ ਵੱਲੋਂ ਆਪ ਸਾਂਝੀ ਕਰ ਦਿੱਤੀ ਜਾਵੇਗੀ। ਖੈਰ, ਜੇ ਇਸ ਫੇਸਬੁੱਕ ਪੋਸਟ ਨੂੰ ਸਭ ਤੋਂ ਪਹਿਲਾਂ ਤੋੜ ਕੇ ਦੇਖਿਆ ਜਾਵੇ ਤਾਂ ਪਹਿਲੀ ਵੱਡੀ ਗੱਲ ਹੈਗੀ ਹੈ ਕਿ ਅਫਵਾਹਾਂ ਦੇ ਉੱਤੇ ਯਕੀਨ ਨਾ ਕੀਤਾ ਜਾਵੇ। ਅਫਵਾਹਾਂ ਯਾਨੀ ਕਿ ਇੱਥੇ ਜ਼ਿਕਰ ਕੀਤਾ ਜਾ ਰਿਹਾ ਉਹਨਾਂ ਗੱਲਾਂ ਦਾ ਜਿਹੜੀਆਂ ਸਿੱਧੂ ਮੂਸੇਵਾਲਾ ਦੇ ਮਾਤਾ ਦੇ ਗਰਭਵਤੀ ਹੋਣ ਦੇ ਨਾਲ ਜੁੜੀਆਂ ਹੋਈਆਂ ਸਨ। ਉਹਦੇ ਵਿੱਚ ਇੱਕ ਵਿਸ਼ੇਸ਼ ਗੱਲ ਕਹੀ ਜਾ ਰਹੀ ਸੀ ਕਿ ਮੂਸੇਵਾਲੇ ਦੇ ਘਰ ਜੋੜੇ ਬੱਚੇ ਹੋਣ ਵਾਲੇ ਨੇ, ਯਾਨੀ ਕਿ ਸਿੱਧੂ ਮੂਸੇਵਾਲੇ ਦੇ ਮਾਤਾ ਜੀ ਜਿਹੜੇ ਗਰਭਵਤੀ ਨੇ ਉਹਨਾਂ ਦੇ ਜੋੜੇ ਬੱਚੇ ਹੋਣਗੇ। ਖੈਰ, ਇਹਨਾਂ ਗੱਲਾਂ ਦੇ ਉੱਤੇ ਅਫਵਾਹਾਂ ਠਹਿਰਾਉਂਦਿਆਂ ਹੋਇਆਂ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੇ ਫੈਨਸ ਨੂੰ ਅਪੀਲ ਕੀਤੀ ਹੈ ਕਿ ਇਹਨਾਂ ਗੱਲਾਂ ਦੇ ਉੱਤੇ ਭਰੋਸਾ ਨਾ ਕੀਤਾ ਜਾਵੇ। ਔਰ ਦੂਸਰੀ ਵੱਡੀ ਗੱਲ ਇਹ ਹੈ ਕਿ ਜੇ ਕੋਈ ਜਾਣਕਾਰੀ ਹੋਵੇਗੀ ਤਾਂ ਪਰਿਵਾਰ ਆਪ ਸਾਂਝੀ ਕਰੇਗਾ, ਜਦੋਂ ਸਮਾਂ ਆਵੇਗਾ ਫੈਨਸ ਨਾਲ ਆਪ ਇਹ ਜਾਣਕਾਰੀ ਸਾਂਝੀ ਕੀਤੀ ਜਾਵੇਗੀ। ਯਾਨੀ ਕਿ ਇਹ ਪ੍ਰੋਪਰ ਤਰੀਕੇ ਦੇ ਨਾਲ ਹੁਣ ਪਰਿਵਾਰ ਵੀ ਕਿਸੇ ਨਾ ਕਿਸੇ ਤੌਰ ਦੇ ਵਿੱਚ ਇਹ ਮੰਨ ਗਿਆ ਹੈ ਕਿ ਸਿੱਧੂ ਮੂਸੇਵਾਲੇ ਦੇ ਮਾਤਾ ਜੀ ਗਰਭਵਤੀ ਨੇ। ਮਾਰਚ ਦਾ ਮਹੀਨਾ ਆ ਗਿਆ ਆ, ਮਾਰਚ ਦੇ ਮਹੀਨੇ ਦੇ ਵਿੱਚ ਉਹਨਾਂ ਦੀ ਡਿਲੀਵਰੀ ਸੀ। ਸਿੱਧੂ ਮੂਸੇਵਾਲੇ ਦੇ ਮਾਤਾ ਚਰਨ ਕੌਰ ਚੰਡੀਗੜ੍ਹ ਦੇ ਇੱਕ ਹਸਪੀਟਲ ਦੇ ਵਿੱਚ ਦਾਖਲ ਨੇ, ਇੱਕ ਨਿੱਜੀ ਹਸਪੀਟਲ ਦੇ ਵਿੱਚ ਸੁਰੱਖਿਆ ਅਧੀਨ ਨੇ ਔਰ ਉੱਥੇ ਹੀ ਉਹ ਆਪਣੇ ਇਸ ਬੱਚੇ ਨੂੰ, ਜਿਹੜਾ ਬੱਚਾ ਜਿਸ ਦੇ ਨਾਲ ਉਹ ਗਰਭਵਤੀ ਨੇ, ਉਸ ਨੂੰ ਜਨਮ ਦੇਣਗੇ। ਖੈਰ, ਇਹਨਾਂ ਮਾਮਲਿਆਂ ਦੇ ਉੱਤੇ ਲੰਘੇ ਦਿਨੀ ਵਿਵਾਦ ਵੱਡੇ ਪੱਧਰ ਦੇ ਉੱਤੇ ਮਚਿਆ। ਖੈਰ, ਇੱਥੇ ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ ਕਿ ਇਸ ਮੈਟਰ ਨੂੰ ਕਿਸ ਤਰ੍ਹਾਂ ਹੈਂਡਲ ਕਰਨਾ ਚਾਹੀਦਾ, ਕਿਸ ਤਰ੍ਹਾਂ ਦੇਖਣਾ ਚਾਹੀਦਾ। ਗਰਭਵਤੀ ਹੋਣ ਦੇ ਨਾਲ ਨਿੱਜੀ ਤੌਰ ਦੇ ਉੱਤੇ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਇਹ ਇੱਕ ਪਰਿਵਾਰ ਦਾ ਆਪਣਾ ਮੈਟਰ ਹੋ ਸਕਦਾ ਹੈ, ਉਹਨਾਂ ਦੀ ਆਪਣੀ ਸੋਚ, ਆਪਣੀ ਵਿਚਾਰਧਾਰਾ ਹੋ ਸਕਦੀ ਹੈ। ਹਾਲਾਂਕਿ ਕਈ ਵਿਚਾਰਧਾਰਕ ਮਤਭੇਦ ਜ਼ਰੂਰ ਸਾਹਮਣੇ ਆ ਰਹੇ ਨੇ, ਜਿਨ੍ਹਾਂ ਵਿੱਚ ਕਿਹਾ ਜਾ ਰਿਹਾ ਹੈ ਕਿ ਹਾਂ, ਜੇ ਨਵਾਂ ਬੱਚਾ ਜਨਮ ਲਵੇਗਾ, ਨਵਜਾਤ ਬੱਚਾ ਜੰਮੇਗਾ ਤੇ ਉਹਦਾ ਪਾਲਣ ਪੋਸ਼ਣ ਕਿਸ ਤਰ੍ਹਾਂ ਹੋਵੇਗਾ, ਕਿਉਂਕਿ ਆਪ ਸਿੱਧੂ ਮੂਸੇਵਾਲੇ ਦਾ ਪਰਿਵਾਰ ਜਿਹੜਾ ਆ ਉਹ ਹੁਣ ਬਿਰਧ ਅਵਸਥਾ ਦੇ ਵਿੱਚ ਹੈਗਾ ਆ, ਯਾਨੀ ਕਿ ਉਹਦੇ ਮਾਤਾ ਪਿਤਾ ਬਿਰਧ ਅਵਸਥਾ ਦੇ ਵਿੱਚ ਹੈਗੇ ਆ, ਤਾਂ ਪਾਲਣ ਪੋਸ਼ਣ ਕੌਣ ਕਰੇਗਾ? ਖੈਰ, ਇਹਨਾਂ ਚਿੰਤਾਵਾਂ ਨੂੰ ਲੈ ਕੇ ਜ਼ਰੂਰ ਸਿੱਧੂ ਦੇ ਫੈਨਸ ਵੀ ਜਿਹੜੇ ਨੇ ਉਹ ਵੀ ਇਹੀ ਕੁਝ ਸੋਚਦੇ ਹੋ ਸਕਦੇ ਨੇ, ਪਰ ਇਹਨਾਂ ਮਾਮਲਿਆਂ ਦੇ ਵਿੱਚ ਇਹ ਪਰਿਵਾਰ ਦਾ ਆਪਣਾ ਡਿਸੀਜਨ ਹੈਗਾ ਆ ਗਰਭ ਹਾਸਲ ਕਰਨਾ, ਯਾਨੀ ਕਿ ਪ੍ਰੈਗਨੈਂਸੀ ਦੌਰਾਨ ਜਾਂ ਪ੍ਰੈਗਨੈਂਸੀ ਤੋਂ ਪਹਿਲਾਂ ਉਹਨਾਂ ਦੀਆਂ ਜਿਹੜੀਆਂ ਵੀ ਉਹਨਾਂ ਦੇ ਫੈਸਲੇ ਸੀਗੇ, ਉਹਨਾਂ ਦਾ ਆਪਣਾ ਡਿਸੀਜਨ ਸੀਗਾ। ਇਸ ਉੱਤੇ ਕਿਸੇ ਨੂੰ ਵੀ ਕੋਈ ਨਿੱਜੀ ਟਿੱਪਣੀ ਨਹੀਂ ਕਰਨੀ ਚਾਹੀਦੀ। ਹਾਲਾਂਕਿ ਜਿਹਨਾਂ ਚੀਜ਼ਾਂ ਤੋਂ ਪਰਿਵਾਰ ਲੰਘ ਰਿਹਾ ਆ ਉਹ ਚੀਜ਼ਾਂ ਹਰਗਿਜ਼ ਨਹੀਂ ਹੋਣੀਆਂ ਚਾਹੀਦੀਆਂ। ਪਰ ਦੂਜੇ ਪਾਸੇ ਇੱਕ ਹੋਰ ਵਿਚਾਰਧਾਰਾ ਸਾਹਮਣੇ ਆ ਰਹੀ ਹੈ, ਜਿਸ ਮਾਮਲੇ ਦੇ ਵਿੱਚ ਇਹ ਸਾਫ਼ ਕਿਹਾ ਜਾ ਰਿਹਾ ਹੈ ਕਿ ਸਿੱਧੂ ਮੂਸੇਵਾਲੇ ਦੇ ਜਾਣ ਤੋਂ ਬਾਅਦ, ਯਾਨੀ ਕਿ ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਇੱਕ ਐਡਾ ਵੱਡਾ ਐਮਪਾਇਰ ਜਿਹੜਾ ਖੜਾ ਹੋ ਗਿਆ ਸੀ, ਇੱਕ ਐਡਾ ਵੱਡਾ ਐਮਪਾਇਰ ਸਿੱਧੂ ਮੂਸੇਵਾਲਾ ਆਪਣੇ ਪਿੱਛੇ ਬਣਾ ਕੇ ਛੱਡ ਗਿਆ ਸੀ, ਜਿਸ ਦੀ ਸਾਂਭ ਸੰਭਾਲ ਵਾਸਤੇ ਹੋ ਸਕਦਾ ਹੈ ਕਿ ਗਰਭ ਹਾਸਲ ਕੀਤਾ ਗਿਆ ਹੋਵੇ। ਦੁਬਾਰਾ ਸਿੱਧੂ ਮੂਸੇਵਾਲੇ ਦੀ ਥਾਂ ਉਹਦਾ ਹੀ ਭਰਾ ਪੈਦਾ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੋਵੇ, ਇਸੇ ਵਾਸਤੇ ਇਹ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ। ਹਾਲਾਂਕਿ ਇੱਥੇ ਦੁਬਾਰਾ ਉਹੀ ਗੱਲ ਕਹੀ ਜਾ ਸਕਦੀ ਹੈ ਕਿ ਪਰਿਵਾਰ ਦਾ ਆਪਣਾ ਇੱਕ ਨਿੱਜੀ ਫੈਸਲਾ ਆ, ਪਰ ਲਗਾਤਾਰ ਇਹ ਮਸਲੇ ਜਿਹੜੇ ਨੇ ਉਹ ਛਿੜਦੇ ਪਏ ਨੇ, ਵਿਚਾਰਧਾਰਕ ਮਤਭੇਦ ਸਾਹਮਣੇ ਆ ਰਹੇ ਨੇ ਔਰ ਲੋਕਾਂ ਦੀਆਂ ਵੱਖ-ਵੱਖ ਕਿਸਮ ਦੀਆਂ ਵਿਚਾਰਧਾਰਾਵਾਂ ਜਿਹੜੀਆਂ ਨੇ ਉਹ ਸਾਹਮਣੇ ਪੇਸ਼ ਆ ਰਹੀਆਂ ਨੇ, ਜਿਸ ਦੇ ਵਿੱਚ ਸਾਫ਼ ਕਿਹਾ ਜਾ ਰਿਹਾ ਹੈ ਕਿ ਸਿੱਧੂ ਮੂਸੇਵਾਲੇ ਦਾ ਜਿਹੜਾ ਜਿੰਨਾ ਐਮਪਾਇਰ ਸੀ, ਜਿੰਨੀ ਪ੍ਰਾਪਰਟੀ ਉਹਨੇ ਬਣਾਈ, ਜਿੰਨਾ ਐਮਪਾਇਰ ਉਹਨੇ ਕ੍ਰੀਏਟ ਕੀਤਾ, ਉਹਨੂੰ ਸਾਂਭਣ ਵਾਸਤੇ ਪਰਿਵਾਰ ਇੱਕ ਹੋਰ ਵਾਰਸ ਜਿਹੜਾ ਆ ਉਹ ਇਸ ਦੁਨੀਆ ਦੇ ਵਿੱਚ ਲਿਆਉਂਦਾ ਪਿਆ। ਖੈਰ, ਇਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਇਹ ਪਰਿਵਾਰ ਜਾਣਦਾ ਹੋ ਸਕਦਾ ਹੈ ਜਾਂ ਫਿਰ ਉਹ ਜੋ ਇਸ ਬਾਰੇ ਚਰਚਾਵਾਂ ਕਰਦੇ ਨੇ, ਇਸ ਬਾਰੇ ਦਾਅਵੇ ਕਰਦੇ ਨੇ, ਪਰ ਫਿਲਹਾਲ ਇਹ ਵਿਚਾਰਧਾਰਾ ਜ਼ਰੂਰ ਸਰਕੂਲੇਟ ਹੋ ਰਹੀ ਹੈ। ਇੱਕ ਹੋਰ ਜ਼ਿਆਦਾ ਇਮੋਸ਼ਨਲ ਵਿਚਾਰਧਾਰਾ ਇਹ ਵੀ ਕਹਿੰਦੀ ਹੈ ਕਿ ਸਿੱਧੂ ਮੂਸੇਵਾਲੇ ਦੇ ਜਾਣ ਤੋਂ ਬਾਅਦ ਮਾਪੇ ਇਕੱਲੇ ਹੋ ਗਏ ਸੀ। ਸੁਭਾਵੀ ਤੌਰ ਦੇ ਉੱਤੇ ਜਦੋਂ ਆਪਣਾ ਬੱਚਾ ਆਪਣੀਆਂ ਅੱਖਾਂ ਸਾਹਮਣੇ ਖੇਡਦਾ ਕੁੱਦਦਾ ਬੁਲੰਦੀਆਂ ਹਾਸਲ ਕਰਦਾ ਅਚਾਨਕ ਅੱਖੋਂ ਓਹਲੇ ਹੋ ਜਾਵੇ, ਅਚਾਨਕ ਉਸ ਦੀ ਮੌਤ ਹੋ ਜਾਵੇ, ਤੇ ਉਸ ਤੋਂ ਬਾਅਦ ਪਰਿਵਾਰ ਦਾ ਕੀ ਹਾਲ ਹੋਵੇਗਾ ਉਹ ਅੱਖੀਂ ਵੇਖਿਆ ਵੀ ਹੈ ਔਰ ਹਰ ਕੋਈ ਸੋਚ ਵੀ ਸਕਦਾ ਹੈ। ਖੈਰ, ਇਹਨਾਂ ਮਸਲਿਆਂ ਨੂੰ ਲੈ ਕੇ ਜਿੱਥੇ ਪਰਿਵਾਰ ਇਕੱਲਾ ਹੋ ਗਿਆ ਸੀ, ਉਹਨਾਂ ਦੇ ਕੋਲ ਉਹਨਾਂ ਦਾ ਬੇਟਾ ਨਹੀਂ ਸੀ, ਉਹਨਾਂ ਦਾ ਪੁੱਤ ਨਹੀਂ ਸੀ, ਇਸ ਵਾਸਤੇ ਹੋ ਸਕਦਾ ਕਿ ਪਰਿਵਾਰ ਨੇ ਆਪਣੀ ਇਕੱਲਤਾ ਦੂਰ ਕਰਨ ਵਾਸਤੇ ਇਸ ਦੁਨੀਆ ਦੇ ਵਿੱਚ ਇੱਕ ਹੋਰ ਛੋਟੇ ਮਹਿਮਾਨ ਨੂੰ ਲਿਆਉਣ ਦਾ ਇਹ ਪ੍ਰੋਗਰਾਮ ਬਣਾਇਆ ਹੋਵੇ। ਪਰ ਵੱਖ-ਵੱਖ ਕਿਸਮ ਦੀਆਂ ਜਿਹੜੀਆਂ ਵਿਚਾਰਧਾਰਾਵਾਂ ਨੇ ਉਹ ਸਾਹਮਣੇ ਆ ਰਹੀਆਂ ਨੇ ਔਰ ਇਹੀ ਵਿਚਾਰਧਾਰਾਵਾਂ ਜਿਹੜੀਆਂ ਨੇ ਉਹ ਪਰਿਵਾਰ ਦੇ ਵਿੱਚ ਸ਼ਸ਼ੋਪੰਜ ਫੈਲਾ ਰਹੀਆਂ ਨੇ। ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ, ਉਹਨਾਂ ਨੇ ਵੀ ਆਹੀ ਅਪੀਲ ਕੀਤੀ ਹੈ ਕਿ ਕਿਸੇ ਵੀ ਕਿਸਮ ਦੀ ਅਫਵਾਹ ਦੇ ਉੱਤੇ ਯਕੀਨ ਨਾ ਕੀਤਾ ਜਾਵੇ। ਅੰਤ ਦੇ ਵਿੱਚ ਜਦੋਂ ਕੁਝ ਹੋਵੇਗਾ ਉਦੋਂ ਸਾਰੀ ਡਿਟੇਲ ਵਿਸਥਾਰਪੂਰਵਕ ਸਾਂਝੀ ਕਰ ਦਿੱਤੀ ਜਾਵੇਗੀ। ਉਦੋਂ ਤੱਕ ਲਈ ਹੋਲਡ ਕਰਨ ਦੀ ਲੋੜ ਹੈ, ਉਦੋਂ ਤੱਕ ਲਈ ਰੁਕਣ ਦੀ ਲੋੜ ਹੈ, ਇੰਤਜ਼ਾਰ ਕਰਨ ਦੀ ਲੋੜ ਹੈ ਔਰ ਉਸ ਤੋਂ ਬਾਅਦ ਹੀ ਅਸਲ ਖੁਲਾਸਾ ਹੋ ਸਕਦਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one India Punjabi.
Subscribe to One India channel and never miss an update.